ਓਏ, ਉਹਨੂੰ ਨਹੀਂ ਪਤਾ ਨਾ ਇੱਧਰ ਉਹਨੂੰ
ਦੁਕਾਨਦਾਰੀ ਹੈ, ਦੁਕਾਨਦਾਰੀ ਹੈ, ਸਮਝਿਆ ਕਰ।
ਓਏ ਓਏ ਮਿੱਟੀ ਭਾਈ, ਓਏ
ਬਾਹਰ ਆ ਮੈਂ ਮੈਂ ਕਹਿੰਦਾ ਬਾਹਰ ਬਾਹਰ ਆ, ਗੱਲ ਉਹ ਦੁਕਾਨਦਾਰ ਹੈ। ਸੌਦਾ ਦੇਣਾ ਦੋ ਨਾ ਬਾਹਰ ਆ, ਬਾਹਰ। ਸੌਦਾ ਦੇਣਾ, ਸੌਦਾ ਦੇਣਾ।
ਓਏ ਯਾਰ ਮਿੱਟੀ ਭਾਈ, ਕੀ ਕਿਹਾ ਤੁਸੀਂ ਉਹਨੂੰ?
ਮੈਂ ਕੁਛ ਨਹੀਂ ਕਿਹਾ ਭਰਾਵਾ, ਮੈਂ ਕੁਛ ਨਹੀਂ ਕਿਹਾ। ਮੰਨ ਸੌਦਾ ਦੇ ਗਾਹਕ ਨੂੰ, ਸੌਦਾ ਦੇ ਲੈਂਦੇ ਗਾਹਕ ਨੂੰ।
ਉਹ ਤੇ ਮੇਰੇ ਪੈਣ ਦੇ ਗੱਲ ਨੂੰ ਉਹ ਕੀ ਉਹ ਤੁਹਾਡੀ ਗਲਤੀ ਕੀ ਹੈਗੀ ਹੈ?
ਮੈਂ ਕੁਛ ਵੀ ਨਹੀਂ ਕਿਹਾ।
ਤੈਨੂੰ ਉਹਨੇ ਗਲਤ ਬੋਲਦਾ।
ਮੈਂ ਮੇਰੀ ਗੱਲ ਸੁਣ, ਮੈਂ ਕੁਛ ਨਹੀਂ ਕਿਹਾ, ਮੇਰੀ ਗੱਲ ਸੁਣ। ਬਾਹਰ ਆਇਆ ਮੈਂ ਕੁਛ ਨਹੀਂ ਕਿਹਾ, ਇੱਕ ਮਿੰਟ ਹੋ ਜਾ।
ਕਿਉਂ ਕੀ ਲੈਣਾ ਵਾ?
ਉਹ ਮੇਰਾ ਗਾਹਕ
ਨਹੀਂ ਯਾਰ, ਤੈਨੂੰ ਤੁਸੀਂ ਕੁਛ ਕਿਹਾ?
ਮੈਂ ਕੁਛ ਨਹੀਂ ਕਿਹਾ ਯਾਰ ਨੂੰ। ਮੰਨ ਮੇਰੀ ਗੱਲ, ਮੈਂ ਤੈਨੂੰ ਕੁਛ ਨਹੀਂ ਕਿਹਾ।
ਤੁਹਾਡੀ ਗੱਲ ਕੀ ਹੈਗੀ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਣ ਕੀ ਤੁਹਾਡੀ ਗੱਲ ਕੀ ਹੈਗੀ ਹੈ?
ਬਾਹਰ ਆਇਆ, ਬਾਹਰ ਆਇਆ। ਮੈਂ ਤੇਰੇ ਨਾਲ ਕੋਈ ਗੱਲ ਨਹੀਂ ਯਾਰ।
ਓਏ ਆ
ਆ ਗਿਆ ਯਾਰ, ਆ ਗਿਆ ਮੈਂ।
ਕੀ ਗੱਲ ਹੈ ਤੁਹਾਡੀ? ਕੀ ਦੱਸੋ, ਤੂੰ ਹੀ ਬੋਲੋ,
ਕੁਛ ਨਹੀਂ ਯਾਰ, ਯਾਰ ਮੈਂ ਕਿਹਾ, ਯਾਰ ਮੈਂ ਕਿਹਾ ਕੁਛ ਨਹੀਂ, ਮੈਂ ਕਿਹਾ ਕੁਛ ਕਿਹਾ ਉਹ ਮੈਂ ਕੁਛ ਵੀ ਨਹੀਂ ਕਿਹਾ ਯਾਰ।
ਤੂੰ ਦੱਸ ਦੇ ਕੀ ਆ?
ਨਾ ਜੀ ਆਪਣਾ ਤੇ ਕਿੱਥੇ ਜੀ ਆਪਣੀ ਦੁਕਾਨ?
ਵਿਜੇ ਸ਼ਰਮਾ ਭਾਜੀ। ਮੇਰੀ ਦੁਕਾਨ ਇੱਥੇ ਆ ਰਾਣੀ ਕਾ ਬਾਗ ਮਾਡਲ ਟਾਊਨ ਚੌਂਕ ਦੇ ਵਿੱਚ।
ਤੇ ਕੀ ਗੱਲ ਹੋਈ ਸੀ ਜਿਹੜੀ ਇੱਕ ਸੀਸੀਟੀਵੀ ਵੀ ਚੱਲ ਰਹੀ ਹੈ ਤੁਹਾਡੇ?
ਕੋਈ ਨਹੀਂ, ਮੈਂ ਕਿਸੇ ਕੋਲ ਪੈਸੇ ਲੈਣੇ ਸੀ, ਉਹਦੇ ਜ਼ਮਾਨ ਜ਼ਮਾਨਤ ਮੇਰੀ ਗਈ ਸੀ ਅਤੇ ਮੈਂ ਫਿਰ ਫਸ ਗਿਆ ਸੀ। ਉਹਨੇ ਪੈਸੇ ਦਿੱਤੇ ਨਹੀਂ, ਪੈਸੇ ਮੈਨੂੰ ਦੇਣੇ ਪਏ। ਉਹ ਬਸ ਜਦੋਂ ਹੁਣ ਮੈਂ ਪੈਸੇ ਮੰਗਦਾ, ਉਦੋਂ ਫਿਰ ਮੇਰੇ ਕੋਲ ਝਗੜਾ ਹੋ ਜਾਂਦਾ।
ਕਿੰਨੀ ਕੁ ਵਾਰੀ ਤੁਹਾਡੇ ਉੱਤੇ ਮੁੰਡੇ ਪਏ?
ਮੇਰੇ ਨਾਲ ਇੱਕ ਦੋ ਵਾਰੀ ਪਹਿਲਾਂ ਵੀ ਹੋ ਚੁੱਕਿਆ ਕੰਮ।
ਇਸ ਮਾਮਲੇ ਲੈ ਕੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ
ਉਦੋਂ ਨਹੀਂ ਸੀ ਕੀਤੀ ਕਿਉਂਕਿ ਮੇਰੇ ਕੋਲ ਕੋਈ ਪੁਖਤਾ ਕੰਮ ਸਬੂਤ ਨਹੀਂ ਹੈਗਾ ਸੀ। ਆਹ ਤਾਂ ਕੁਦਰਤੀ ਮੇਰੇ ਨਾਲ ਕੈਮਰਾ ਲੱਗਾ ਹੋਇਆ ਸੀ ਤਾਂ ਮੈਂ ਤਾਂ ਵੀ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂਜੀ ਹਾਂਜੀ ਕੀਤੀ ਹੋਈ ਆ ਬੀਤੇ ਦਿਨ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਵੇਖੋ ਕਰਨ ਦੇ ਮੈਨੂੰ ਕੁਛ ਜੋ ਦੇਖ ਕੇ ਆਇਆ ਵੀ ਜੋ ਹਾਲੇ ਤੱਕ ਪੁਖਤਾ ਕਾਰਵਾਈ ਜ਼ਿਆਦਾ ਕਰਨੀ ਚਾਹੀਦੀ, ਜਿੱਦਾਂ ਜਿੰਨੀ ਨੇੜੇ ਹੈਗੇ ਆ ਜਾਂ ਜਿੱਦਾਂ ਉਹਨੇ ਖੌਫਨਾਕ ਮੈਨੂੰ ਕੁੱਟਿਆ, ਉਸ ਹਿਸਾਬ ਨਾਲ ਹਾਲੇ ਕੁਛ ਨਹੀਂ ਲੱਗ ਰਿਹਾ
ਦੋ ਤੇ ਦੋ ਦੋ ਤਿੰਨ ਵਾਰੀ ਝਗੜਾ ਹੋ ਚੁੱਕਾ ਤੁਹਾਡੇ ਨਾਲ।
ਝਗੜਾ। ਹਾਂਜੀ।
ਆ ਕੇ ਕੋਈ ਕਾਰਨ ਦੱਸਦੇ ਝਗੜੇ ਦਾ ਕੋਈ?
ਨਹੀਂ ਨਹੀਂ, ਉਹ ਤਾਂ ਬਸ ਬਸ ਦੇਖ ਲਓ ਬੇਬਹਾਨੇ ਬਸ ਮੇਰੇ ਕੋਲ ਸੌਦਾ ਲੈਣਾ, ਜੇ ਪੈਸੇ ਮੰਗ ਲਾਂ ਤਾਂ ਪੈਸੇ ਨੇ ਮੰਗਣ ਦੇ ਹੀ ਮੈਨੂੰ ਮਾਰਨ ਲੱਗ ਜਾਣਾ।
ਤੇ ਤੁਹਾਡੇ ਦੁਕਾਨ ਦੇ ਲਾਗੇ ਬਿਲਕੁਲ ਚੌਂਕੀ ਹੈਗੀ ਹੈ, ਪੁਲਿਸ ਵੀ ਚੌਵੀ ਘੰਟੇ ਲਾਗੇ ਰਹਿੰਦੀ ਹੈ, ਮੰਦਰ ਹੈ, ਸਿਕਿਉਰਿਟੀ ਲਈ ਵੀ ਪੁਲਿਸ ਖੜੀ ਰਹਿੰਦੀ। ਮੌਕੇ ਦੇ ਉੱਤੇ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ?
ਹਾਂ, ਨਹੀਂ ਗਾ। ਇੱਕ ਕਿਊ ਆਰ ਟੀ ਇੱਥੇ ਗੱਡੀ ਲੱਗੀ ਆ ਮੇਰੇ ਕੋਲ, ਇੱਕ ਮੇਰੇ ਸਾਰਾ ਸੌ ਮੀ ਸੌ ਮੀਟਰ ਵੀ ਨਹੀਂ ਹੋਣੇ ਦੂਰੀ ਚੌਂਕੀ ਦੇ ਆ, ਸੌ ਡੇਢ ਸੌ ਮੀਟਰ ਦੇ ਇੱਧਰ ਲਾਅ ਐਂਡ ਆਰਡਰ ਦਾ ਜਿਹੜਾ ਤੁਸੀਂ ਦੱਸਿਆ ਐਸ ਐਸ ਪੀ ਦਫ਼ਤਰਾਂ ਨਾਲ ਹੋਣਾ ਤਾਂ ਚਾਹੀਦਾ ਜੇ ਕੋਈ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਉਹ ਸਾਹਿਬ ਵੈਸੇ ਜੋ ਪੁਖਤਾ ਕਾਰਵਾਈ ਕੀਤੀ ਜਾਵੇ, ਜਿਹਨੇ ਮੈਨੂੰ ਇਨਸਾਫ ਦਿੱਤਾ ਜਾਵੇ ਕਿ ਨਹੀਂ ਇੱਦਾਂ ਮਹਾਰਾਜ ਜੇ ਮੈਂ ਮੈਨੂੰ ਮੈਂ ਬਾਈ ਚਾਂਸ ਮੇਰੇ ਤਾਂ ਹੋਰ ਸਿਰ 'ਤੇ ਹਮਲਾ ਜਾਂਦਾ, ਮੈਂ ਮਰ ਜਾਂਦਾ, ਫਿਰ ਕੀ ਹੋਣਾ? ਅਤੇ ਮੇਰੇ ਪਰਿਵਾਰ ਮੇਰਾ ਤਾਂ ਬੇਘਰ ਹੋ ਜਾਣਾ ਅਤੇ ਦੂਜਾ ਦੁਕਾਨਦਾਰੀ ਬੰਦ ਹੋ ਜਾਣੀ, ਹੋਰ ਚਲਾਉਣ ਵਾਲਾ ਮਗਰੋਂ ਕਿੰਨੇ ਸੀ।
ਪਿੱਛੇ ਪਰਿਵਾਰ ਕਿੰਨੇ ਕੁ ਨੌਜਵਾਨ ਆਉਂਦੇ ਜਿਨ੍ਹਾਂ ਵੱਲੋਂ ਝਗੜਾ ਕੀਤਾ ਜਾਂਦਾ?
ਕਾਫੀ ਵਿਹਲੇ ਆ, ਨਸ਼ੇੜੀ ਟਾਈਪ ਦੇ ਸਮਝ ਲਓ ਤੁਸੀਂ।
ਇਹ ਨਾ ਸਤਾਰਾਂ ਤਰੀਕ ਰਾਤ ਨੂੰ ਝਗੜਾ ਹੋਇਆ। ਵਿਜੇ ਕੁਮਾਰ ਨਾਮ ਦਾ ਵਿਅਕਤੀ, ਉੱਥੇ ਛੋਲੇ ਕੁਲਚਿਆਂ ਦੀ ਉਹਦੀ ਸ਼ੋਪ ਹੈਗੀ ਆ, ਅਤੇ ਇਹ ਅਠਾਰਾਂ ਨੂੰ ਸਾਡੇ ਕੋਲ ਵੀ ਆਇਆ ਸੀ ਕਿ ਇਸ ਤਰ੍ਹਾਂ ਮੈਨੂੰ ਇਹਨੇ ਬੀੜੀ ਨਾਮ ਦਾ ਬੰਦਾ, ਜਦੋਂ ਅਸੀਂ ਵੈਰੀਫਾਈ ਸਾਰਾ ਕੀਤਾ ਵਾ, ਇਹਦਾ ਨਾਮ ਮੁੰਡੇ ਦਾ ਹੈਗਾ ਆਇਰਨ ਉਰਫ ਬੀੜੀ, ਮਾਡਲ ਟਾਊਨ ਗਲੀ ਨੰਬਰ ਤਿੰਨ 'ਚ ਰਹਿੰਦਾ।
ਤੇ ਇਹਦੇ ਜਿਹੜਾ ਵਾ ਇਹਨਾਂ ਨੇ ਡਾਕਟਰ ਵੀ ਕੱਢ ਕੇ ਦਿੱਤਾ ਸੀ ਇਹਨੂੰ ਵਿਜੇ ਕੁਮਾਰ ਨੂੰ, ਤੇ ਉਹਦਾ ਰਿਜ਼ਲਟ ਅਜੇ ਨਹੀਂ ਆਇਆ, ਪਰ ਫਿਰ ਵੀ ਅਸੀਂ ਜਿਹੜਾ ਪ੍ਰੀਵੈਂਟਿਵ ਐਕਸ਼ਨ ਲੈਂਦੇ ਹੋਏ ਆਇਰਨ ਔਰ ਬੀੜੀ ਦੇ ਖਿਲਾਫ ਜਿਹੜਾ ਵਾ ਉਹਨੂੰ ਅਸੀਂ ਅੱਜ ਪੇਸ਼ ਕਰਾਂਗੇ। ਉਹਦੇ ਖਿਲਾਫ ਅਸੀਂ ਐਕਸ਼ਨ ਲੈ ਲਿਆ, ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਉਹ ਅਸੀਂ ਕੀਤੀ ਹੈ।
ਕਿੰਨੇ ਕੁ ਨੌਜਵਾਨਾਂ ਵੱਲੋਂ ਉੱਥੇ ਅ, ਝਗੜਾ ਕੀਤਾ ਗਿਆ ਸੀ?
ਨਹੀਂ, ਇਹ ਇਕੱਲਾ ਹੀ ਆਇਰਨ, ਉਹਨੇ ਦਰਖਾਸਤ ਹੀ ਲਿਖਿਆ।
ਕਾਰਨ ਕੀ ਸੀ ਝਗੜੇ ਦਾ, ਕੋਈ ਦੱਸੋ?
ਕਾਰਨ ਜਿਹੜਾ ਇਹਨਾਂ ਦਾ ਇਹ ਤੇ ਜਿਹੜਾ ਹੈਗਾ ਦੋਸ਼ੀ, ਇਹ ਕਹਿੰਦਾ ਕਿ ਮੈਂ ਕੁਲਚਾ ਹੀ ਖਾਣ ਗਿਆ ਉੱਥੇ। ਹੋਰ ਅਜੇ ਬਾਕੀ ਵੈਰੀਫਾਈ ਕੀਤਾ ਜਾ ਰਿਹਾ ਸਾਰਾ।